ਕੀ ਵਾਕਈ ਹੀ ਇਹ ਪੋਸੀਬਲ ਹੈ, ਬਿਜਲੀ ਦਾ bill ਆਪਾਂ ਕੰਟਰੋਲ ਕਰ ਸਕਦੇ ਹਾਂ, ਘਟਾ ਸਕਦੇ ਹਾਂ?
ਹਾਂਜੀ, ਬਿਜਲੀ ਬਚੇ ਕਿਵੇਂ? ਬਚੂਗੀ ਜੇ ਅਸੀਂ ਇਕਵਿਪਮੈਂਟ ਸਹੀ ਲਾਵਾਂਗੇ, ਤਾਰਾਂ ਦੀ ਅਸੀਂ ਸਹੀ ਵਰਤੋਂ ਕਰਾਂਗੇ, ਫਿਰ ਇਹ ਜਿਹੜੀ ਬਿਜਲੀ ਦੀ ਬਚਤ ਹੁੰਦੀ ਹੈ। ਮੈਂ ਮੋਟੇ ਤੌਰ ਤੇ ਕਹਿੰਦਾ ਵੀ ਜਿੰਨੀ ਕੁ ਮੇਰੀ ਫੈਕਟਰੀ ਦੀ ਇੰਸਟਾਲੇਸ਼ਨ ਹੈ, ਮੇਰੇ ਮੁਕਾਬਲੇ ਜਿਹੜੇ ਮੇਰੇ ਮਿੱਤਰ ਨੇ, ਸਾਰਿਆਂ ਨਾਲੋਂ ਬਿਜਲੀ ਦੀ ਖਪਤ ਮੇਰੀ ਘੱਟ ਹੈ। ਇਹ CL2 ਹੈ ਤੇ ਆਹ 1 meter ਇਲੈਕਟ੍ਰੋਨਿਕ ਹੈ। ਇਹਦੇ ਉੱਤੇ ਸਿੱਧਾ ਸਿੱਧਾ ਲਿਖਿਆ ਜੀ ਕਲਾਸ 1।
1, ਠੀਕ ਹੈ।
ਹੁਣ ਇਹਦਾ ਤੇ ਇਹਦਾ ਕੀ ਫਰਕ ਹੈ? ਇਹਦਾ ਡਿਫਰੈਂਸ ਇਹ ਹੋਊ ਵੀ ਇਹ 100 ਮਗਰ 2 ਯੂਨਿਟਾਂ ਦਾ ਫਰਕ ਪਾ ਸਕਦਾ, ਵਧਾ ਵੀ ਸਕਦਾ, ਘਟਾ ਵੀ ਸਕਦਾ।
ਅੱਛਾ ਜੀ।
100 ਪਿੱਛੇ 2।
2 ਯੂਨਿਟ।
ਹਾਂ, ਇਹ ਕਲਾਸ 2 ਹੈ, ਇਹ ਕਲਾਸ 1 ਹੈ।
ਠੀਕ ਹੈ। ਹੂੰ ਹੂੰ
ਇਹ 1 ਯੂਨਿਟ ਦਾ ਫਰਕ ਪਾਊ। ਜਿਹੜੇ ਸਾਡੇ ਘਰਾਂ 'ਚ meter ਲੱਗ ਰਹੇ ਨੇ, ਉਹ ਹੈਗੇ ਨੇ ਕਲਾਸ 0.5 ਦੇ।
ਅੱਛਾ।
ਉਹ ਅੱਧਾ ਯੂਨਿਟ ਦਾ ਫਰਕ ਪਾਊ। ਇਹ ਵੇਚੀ ਹੈ, ਉਹਨੇ ਆਪਦਾ ਭਾਂਡੇ ਨਾਲ ਵੇਚਤੀ, ਆਪਦਾ ਭਾਂਡਾ।
ਠੀਕ ਹੈ। ਹੂੰ
ਅਸੀਂ ਖਰੀਦੀ ਹੈ, ਸਾਨੂੰ ਸ਼ੱਕ ਹੈ ਵੀ ਬਿਜਲੀ ਵੱਧ ਘੱਟ ਤਾਂ ਨਹੀਂ ਹੋ ਜੂ, ਅਸੀਂ ਯਾਰ ਆਪਦਾ ਭਾਂਡਾ ਲਿਓ।
ਹੂੰ
ਜੇ ਜ਼ਿਆਦਾ ਫਰਕ ਪੈਂਦਾ ਲੱਗਦਾ ਤਾਂ ਤੁਸੀਂ ਤੁਰੰਤ ਮਹਿਕਮੇ ਨੂੰ ਅਪਰੋਚ ਕਰ ਸਕਦੇ ਹੋ ਵੀ ਜੀ ਸਾਡਾ meter ਤੇਜ਼ ਚੱਲਦਾ, ਤੁਸੀਂ ਫੀਸ ਭਰ ਕੇ ਉਹਨੂੰ ਚੈਲੰਜ ਕਰ ਸਕਦੇ ਹੋ।
ਹੂੰ ਅੱਛਾ।
ਬਿਲਕੁਲ।
ਔਰ ਇਹਦੀ ਫੀਸ ਕਿੰਨੀ ਹੁੰਦੀ ਹੈ?
ਫੀਸ ਕੋਈ ਜ਼ਿਆਦਾ ਨਹੀਂ ਹੁੰਦੀ, ਲੈਬ ਦੀ ਫੀਸ।
ਹੂੰ
ਤੁਸੀਂ ਉਹਨਾਂ ਤੋਂ ਚੈੱਕ meter ਦੀ ਮੰਗ ਰੱਖ ਸਕਦੇ ਹੋ ਵੀ ਸਾਡਾ ਜੀ ਚੈੱਕ meter ਲਾਓ, ਸਾਡਾ meter ਤੇਜ਼ ਚੱਲਦਾ।
ਹੂੰ ਹੂੰ ਅੱਛਾ।
ਉਹ ਸਾਡੇ meter ਨੂੰ ਨਹੀਂ ਮੰਨਣਗੇ।
ਹੂੰ ਹੂੰ
ਸਾਡਾ meter ਤਾਂ ਆਪਦਾ ਭਾਂਡਾ ਸੀ, ਉਹਨੇ ਤਾਂ ਸਾਨੂੰ ਦੱਸਤਾ, ਵਾਰਨਿੰਗ ਦੇਤੀ, ਅਵੇਅਰ ਕਰਤਾ ਵੀ ਬਿਜਲੀ ਜ਼ਿਆਦਾ ਜਾ ਰਹੀ ਹੈ।
ਅਵੇਅਰ ਕਰਤਾ। ਕੋਈ ਲੈ ਕੇ ਕਿੰਤੂ ਪਰੰਤੂ ਨਹੀਂ ਕਰੂਗਾ।
ਨਾ, ਇਹਨੂੰ ਕੋਈ ਕਿੰਤੂ ਪਰੰਤੂ ਨਹੀਂ, ਸਾਡਾ ਨਿੱਜੀ meter ਹੈ, ਚਾਹੇ ਤੁਸੀਂ ਘਰ 'ਚ 10 ਲਾ ਲਓ। ਮੈਨੂੰ ਲੱਗਦਾ ਵੀ ਮੇਰੀ ਫੈਕਟਰੀ 'ਚ ਇਸ ਟਾਈਮ 15-20 ਲੱਗੇ ਹੋਏ ਨੇ।
ਅੱਛਾ।
ਸਾਡੇ ਸਾਰੇ ਏਸੀਆਂ 'ਤੇ ਲੱਗੇ ਨੇ ਜਿਹੜੇ ਯੂਨਿਟ ਚੈੱਕ ਕਰਦੇ ਨੇ।
ਹਰ ਇੱਕ ਘਰ ਦੇ ਵਿੱਚ ਬਿਜਲੀ ਨੂੰ ਲੈ ਕੇ ਚਰਚਾ ਜ਼ਰੂਰ ਹੁੰਦੀ ਹੈ। ਗਰਮੀਆਂ ਹੋਣ ਤਾਂ ਚਰਚਾ ਏਸੀ ਵੱਧ ਚਲਾਉਣ ਦੀ ਲੈ ਕੇ ਹੁੰਦੀ ਹੈ ਔਰ ਸਰਦੀਆਂ ਹੋਣ ਤਾਂ ਹੀਟਰ ਜਾਂ ਫਿਰ ਗੀਜ਼ਰ ਨੂੰ ਲੈ ਕੇ ਚਰਚਾ ਹੁੰਦੀ ਹੈ। ਔਰ ਹਰ ਕਿਸੇ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਡੇ ਬਿਜਲੀ ਦਾ bill ਘੱਟ ਤੋਂ ਘੱਟ ਆਵੇ। ਔਰ ਹੁਣ ਤਾਂ ਇੱਥੋਂ ਤੱਕ ਚਰਚਾ ਹੋਣ ਲੱਗੀ ਕਿ ਸਰਕਾਰਾਂ ਤੇ ਆਪੋਜੀਸ਼ਨ ਪਾਰਟੀਆਂ ਵੀ ਬਿਜਲੀ ਨੂੰ ਲੈ ਕੇ ਚਰਚਾ ਕਰਦੀਆਂ ਨੇ। ਪਰ ਅੱਜ ਅਸੀਂ ਚਰਚਾ ਕਰਾਂਗੇ ਬਿਜਲੀ ਨੂੰ ਲੈ ਕੇ ਕਿ ਵਾਕਈ ਹੀ ਜੋ ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਚੱਲਦੀਆਂ ਨੇ ਕਿ ਬਿਜਲੀ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ, ਬਿੱਲਾਂ ਨੂੰ ਕੰਟਰੋਲ ਕਰ ਸਕਦੇ ਹਾਂ, ਬਿਜਲੀ ਦੇ ਫਲੋ ਨੂੰ ਘਟਾ ਸਕਦੇ ਹਾਂ ਜਾਂ ਕਹਿ ਲਓ ਕਿ ਬਿਜਲੀ ਦਾ bill ਬਚਾ ਸਕਦੇ ਹਾਂ। ਕੋਈ ਯੰਤਰ ਫਿੱਟ ਕਰ ਦਿਓ ਘਰ ਦੇ ਵਿੱਚ ਜਾਂ ਘਰ ਦੇ ਬਾਹਰ ਜਿਹੜੇ ਖੰਭਿਆਂ ਦੇ ਉੱਤੇ digital meter ਲੱਗੇ ਹੋਏ ਨੇ ਉਹਨਾਂ ਦੇ ਨਾਲ ਇੱਕ ਅਜਿਹਾ ਯੰਤਰ ਲਾ ਦਿਓ ਜਿਸ ਨਾਲ ਬਿਜਲੀ ਦਾ bill ਹੀ ਆਉਣਾ ਘੱਟ ਹੋ ਜਾਊਗਾ। ਤਾਂ ਇਸ ਸਭ ਦੇ ਉੱਤੇ ਗੱਲਬਾਤ ਕਰਾਂਗੇ jai singh ਅਮੀਨ ਜੀ ਉਹਨਾਂ ਦੇ ਨਾਲ। jai singh ਜੀ, ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਜੀ।
ਜਿਵੇਂ ਮੈਂ ਜ਼ਿਕਰ ਕੀਤਾ, ਘਰਾਂ ਦੇ ਵਿੱਚ ਚਰਚਾ ਅਕਸਰ ਹੀ ਹੁੰਦੀ ਹੈ ਕਿ bill ਘੱਟ ਆ ਜੇ।
ਹਾਂਜੀ
ਤੁਹਾਡੀ ਤਾਂ ਚਲੋ ਫੈਕਟਰੀ ਹੈ ਬਹੁਤ ਵੱਡੀ ਹੈ, ਤੁਹਾਡੀ ਵੀ ਚਰਚਾ ਹੁੰਦੀ ਹੈ ਕਿ bill ਘੱਟ ਕਿਵੇਂ ਆਵੇ?
ਹਾਂਜੀ ਹਾਂਜੀ, ਸਾਡੀ ਵੀ ਚਰਚਾ ਹੁੰਦੀ ਹੈ, ਅਸੀਂ ਵੀ ਲੱਗੇ ਰਹਿੰਦੇ ਹਾਂ।
ਹੂੰ
ਵੱਡੀਆਂ ਇੰਡਸਟਰੀਆਂ 'ਤੇ ਜਿੱਥੇ ਕਰੋੜਾਂ ਰੁਪਏ ਦਾ bill ਹੈ, ਉੱਥੇ ਤਾਂ ਉਹਨਾਂ ਦਾ ਵੀ ਲੱਗਿਆ ਰਹਿੰਦਾ ਵੀ ਯਾਰ ਜੇ bill ਘੱਟ ਜੇ ਲੱਖਾਂ 'ਚ, ਜਿੱਥੇ ਕਰੋੜਾਂ ਦਾ bill ਉੱਥੇ ਲੱਖਾਂ 'ਚ ਘੱਟ ਸਕਦਾ, ਲੱਖਾਂ ਦਾ bill ਹੈ ਤਾਂ ਉੱਥੇ ਹਜ਼ਾਰਾਂ 'ਚ ਘੱਟ ਸਕਦਾ, ਹਜ਼ਾਰਾਂ 'ਚ ਸੈਂਕੜਿਆਂ ਦਾ ਘਟੂਗਾ, ਸੈਂਕੜਿਆਂ 'ਚ ਕੁਛ ਸੌਆਂ ਦਾ ਵੀ ਘਟੂਗਾ।
ਹੂੰ ਜੀ। ਹੂੰ ਜੀ। ਹੂੰ ਹੂੰ। ਔਰ ਜਿਹੜੇ ਘਰਾਂ ਦੇ ਵਿੱਚ meter ਲੱਗੇ ਹੋਏ ਨੇ, ਤਾਂ ਕੀ ਵਾਕਈ ਹੀ ਇਹ ਪੋਸੀਬਲ ਹੈ ਬਿਜਲੀ ਦਾ bill ਆਪਾਂ ਕੰਟਰੋਲ ਕਰ ਸਕਦੇ ਹਾਂ, ਘਟਾ ਸਕਦੇ ਹਾਂ?
ਹਾਂਜੀ ਹਾਂਜੀ, ਦੇਖੋ ਇਹ ਸਾਡੀ ਵਰਤੋਂ 'ਤੇ ਦਾਰਮਦਾਰ ਹੈ।
ਹੂੰ
ਹੋਰ ਵਰਤੋਂ ਤੋਂ ਇਲਾਵਾ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਅਸੀਂ ਚੀਜ਼ਾਂ ਨੂੰ ਸੰਜਮ ਨਾਲ ਵਰਤੀਏ,
ਹੂੰ
ਦੂਜੀ ਗੱਲ ਚੀਜ਼ਾਂ ਆਪਾਂ ਇਹੀਆਂ ਜਿਹੀਆਂ ਖਰੀਦੀਏ ਜਿਹੜੀ ਕਿ ਸਾਨੂੰ ਫਾਲਤੂ ਬਿਜਲੀ ਨਾ ਖਾਣ।
5 ਸਟਾਰ ਜਾਂ 3 ਸਟਾਰ।
5 ਸਟਾਰ ਤੋਂ ਇਲਾਵਾ ਹੁਣ ਟੈਕਨੋਲੋਜੀ ਨਵੀਂ ਤੋਂ ਨਵੀਂ ਆ ਰਹੀ ਹੈ। ਆਪਾਂ ਹੁਣ ਇੱਥੇ ਬੈਠੇ ਹਾਂ, ਮੈਂ ਮਿਸਾਲ ਦੀ ਗੱਲ ਕਰਾਂ, ਮੇਰੇ ਕੋਲ ਪੱਖਾ ਚੱਲ ਰਿਹਾ, ਸੀਲਿੰਗ ਪੱਖਾ। ਜਿੰਨੇ ਵੀ ਚੰਗੀਆਂ ਕੰਪਨੀਆਂ ਦੇ ਪੱਖੇ ਆਉਂਦੇ ਨੇ ਉਹ 55 ਵਾਟ, 50 ਵਾਟ, 60 ਵਾਟ ਹੁੰਦੇ ਨੇ।
ਜੀ।
ਹੁਣ ਜਿਹੜੀ ਨਵੀਂ ਟੈਕਨੋਲੋਜੀ ਦੇ ਪੱਖੇ ਆਏ ਨੇ, ਮਹਿੰਗੇ ਨੇ, ਉਹ ਸਿਰਫ 28 ਵਾਟ ਬਿਜਲੀ ਖਾਂਦੇ ਨੇ।
ਅੱਛਾ।
28 ਵਾਟ, 20 ਵਾਟ, 18 ਵਾਟ ਇੰਨੇ ਹੀ ਰਹਿ ਜਾਂਦੇ ਨੇ, ਬਿਜਲੀ ਦੀ ਖਪਤ ਘੱਟ ਜੂਗੀ।
ਹੂੰ ਹੂੰ ਹੂੰ
ਪਰ ਜੇ ਕੋਈ ਕਹੇ ਵੀ ਮਦਾਰੀਗਿਰੀ ਨਾਲ ਬਿਜਲੀ ਦੀ ਘੱਟ ਜੂਗੀ, ਦੇਖੋ ਉੱਥੇ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਨਾਲ ਛੇੜਖਾਨੀ ਕਰਦੇ ਨੇ।
ਹੂੰ ਹੂੰ
ਇਹ ਗੈਰ ਕਾਨੂੰਨੀ ਵੀ ਹੈ ਅਤੇ ਅਨੈਤਿਕ ਵੀ ਹੈ।
ਹੂੰ
ਮੈਂ ਕਿਉਂਕਿ ਬਿਜਲੀ ਦੇ ਕੰਮ ਦੇ ਵਿੱਚ ਦੇਖੋ ਮੈਨੂੰ 40-45 ਸਾਲ ਹੋ ਗਏ।
ਜੀ।
ਅੱਜ ਤੋਂ 25 ਕੁ ਸਾਲ ਪਹਿਲਾਂ ਮੇਰੀ ਫੈਕਟਰੀ ਦਾ meter ਲਾਉਣਾ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਬਾਈ ਜੀ ਤੁਸੀਂ ਅੰਦਰ ਆਪਦੇ ਬਕਸਾ ਬਣਾਓ। ਉਦੋਂ meter ਅੰਦਰ ਲੱਗਦੇ ਹੁੰਦੇ ਤੇ ਸ਼ਾਇਦ ਮੇਰਾ ਪਹਿਲਾ meter ਸੀ ਜਿਹੜਾ ਬਾਹਰ ਲੱਗਿਆ ਅੰਦਰ ਦੀ ਬਜਾਏ।
ਹੂੰ
ਅਤੇ ਮੈਂ ਉਦੋਂ ਉਹਨਾਂ ਨੂੰ ਕਿਹਾ ਵੀ ਮੇਰਾ meter ਬਾਹਰ ਲਾ ਦਿਓ।
ਹੂੰ
ਉਹਨੇ ਵੀ ਲੋਕ ਤਾਂ ਕਹਿੰਦੇ ਨੇ ਵੀ meter ਤੁਸੀਂ ਆਪਦਾ ਅੰਦਰ ਲਾਓ ਸਾਡੇ।
ਅੰਦਰ ਲਾ। ਹੂੰ
ਮੈਂ ਕਿਹਾ ਜੀ ਗੱਲ ਹੈ ਵੀ ਮੈਂ ਬਿਜਲੀ ਦਾ ਕਾਰੀਗਰ ਹਾਂ, ਹਰ ਬੰਦਾ ਸੋਚਦਾ ਵੀ ਇਹ ਤਾਂ meter 'ਤੇ ਜ਼ਰੂਰ ਬ੍ਰੇਕਾਂ ਲਾਉਂਦੇ ਹੋਣਗੇ।
ਹੂੰ ਹੂੰ
ਪਹਿਲੀ ਗੱਲ ਮੈਂ ਨਿਗਾਹ 'ਚ ਨਹੀਂ ਆਉਣਾ ਚਾਹੁੰਦਾ, meter ਮੇਰਾ ਜਿੱਥੇ ਲਾਉਣਾ ਉੱਥੇ ਲਾ ਦਿਓ, ਖੰਭੇ 'ਤੇ ਲਾ ਦਿਓ, ਟਰਾਂਸਫਾਰਮਰ 'ਤੇ ਲਾ ਦਿਓ, ਮੈਨੂੰ ਕੋਈ ਲੈਣਾ ਦੇਣਾ ਨਹੀਂ।
ਹੂੰ
ਮੈਂ ਜਿੰਨੀ ਬਿਜਲੀ ਫੂਕੂੰਗਾ ਉਨੀ ਦਾ ਮੈਂ bill ਪੇ ਕਰਨਾ, ਉਹ ਮੇਰਾ ਹੱਕ ਵੀ ਬਣਦਾ, ਮੇਰਾ ਫਰਜ਼ ਵੀ ਬਣਦਾ।
ਹੂੰ
ਦੂਜੀ ਗੱਲ, ਮੈਨੂੰ ਤਾਂ ਮੇਰੇ ਕੰਮ ਸਿਖਾਉਣ ਵਾਲੇ ਉਸਤਾਦ ਜੀ ਤੇ ਕ੍ਰਿਸ਼ਨ ਚੰਦ ਜੈਨ ਧੂਰੀ ਤੋਂ, ਉਹਨਾਂ ਨੇ ਮੈਨੂੰ ਕਦੇ ਸਹੁੰ ਖਵਾਈ ਤੀ ਵੀ ਪੁੱਤ ਹੋਰ ਕੁਛ ਕਰ ਵੀ ਕਰ ਲਈ, ਕਦੇ ਬਿਜਲੀ ਚੋਰੀ ਨਾ ਕਰੀ।
ਹੂੰ ਹੂੰ
ਤੇ ਉਸ ਬਾਰੇ ਕਦੇ ਸੋਚਿਆ ਹੀ ਨਹੀਂ। ਤਾਂ ਕੁੱਲ ਮਿਲਾ ਕੇ ਜਦੋਂ ਬਿਜਲੀ ਬਚਾਉਣ ਵੱਲ ਧਿਆਨ ਜਾਂਦਾ, ਫਿਰ ਹੁੰਦਾ ਵੀ ਬਿਜਲੀ ਬਚੇ ਕਿਵੇਂ।
ਹੂੰ
ਬਚੂਗੀ ਜੇ ਅਸੀਂ ਇਕਵਿਪਮੈਂਟ ਸਹੀ ਲਾਵਾਂਗੇ, ਤਾਰਾਂ ਦੀ ਅਸੀਂ ਸਹੀ ਵਰਤੋਂ ਕਰਾਂਗੇ, ਫਿਰ ਇਹ ਜਿਹੜੀ ਬਿਜਲੀ ਦੀ ਬਚਤ ਹੁੰਦੀ ਹੈ।
ਹੂੰ
ਮੈਂ ਮੋਟੇ ਤੌਰ 'ਤੇ ਕਹਿੰਦਾ ਵੀ ਜਿੰਨੀ ਕੁ ਮੇਰੀ ਫੈਕਟਰੀ ਦੀ ਇੰਸਟਾਲੇਸ਼ਨ ਹੈ, ਮੇਰੇ ਮੁਕਾਬਲੇ ਜਿਹੜੇ ਮੇਰੇ ਮਿੱਤਰ ਨੇ, ਸਾਰਿਆਂ ਨਾਲੋਂ ਬਿਜਲੀ ਦੀ ਖਪਤ ਮੇਰੀ ਘੱਟ ਹੈ,
ਅੱਛਾ।
ਸਭ ਤੋਂ ਘੱਟ। ਕਿਉਂ? ਅਸੀਂ ਟੈਕਨੋਲੋਜੀ ਨਵੀਂ ਤੋਂ ਨਵੀਂ ਲੈਣ ਦੀ ਕੋਸ਼ਿਸ਼ ਕਰਦੇ ਹਾਂ ਵੀ ਬਿਜਲੀ ਘੱਟ ਖਾਂਦੀ ਹੋਵੇ।
ਹੂੰ ਮੈਨੂੰ ਲੱਗਦਾ ਇਨਸਾਨ ਮਾਰ ਹੀ ਇੱਥੇ ਖਾ ਜਾਂਦਾ, ਪਹਿਲਾਂ ਹੱਥ ਘੁੱਟ ਲੈਂਦਾ ਹੈ ਐਪਲਾਈਐਂਸਸ ਦੇ ਉੱਤੇ।
ਹਾਂਜੀ, ਉਹ ਲਗਾਤਾਰ ਖਾਈ ਜਾਊਗੀ ਜਿਹੜੀ ਸਸਤੀ ਚੀਜ਼ ਹੈ।
ਹਾਂ।
ਹੁਣ ਮੈਂ ਜਿਵੇਂ ਪੱਖੇ ਦਾ ਜ਼ਿਕਰ ਕੀਤਾ, ਇਹ ਪੱਖਾ 3000 ਰੁਪਏ ਦਾ ਅਤੇ ਜਿਹੜਾ ਸਾਦਾ ਪੱਖਾ ਉਹ 1800 ਰੁਪਏ ਦਾ।
ਹੂੰ ਜੀ। 1200 ਤੱਕ ਵੀ ਆ ਜਾਂਦੇ ਨੇ।
ਅਲੱਗ ਅਲੱਗ, ਹਾਂ, ਅਲੱਗ ਅਲੱਗ ਇਹਨਾਂ 'ਚ ਦੋ ਪੱਖੇ ਆ ਜਾਣਗੇ, ਪਰ ਲੰਬੇ ਸਮੇਂ ਲਈ ਦੇਖਦੇ ਹਾਂ ਤਾਂ ਉਹ ਜੇ ਸਾਲ ਤੋਂ ਸਾਲ ਚੱਲਦੇ ਨੇ, ਉਹਨਾਂ ਦੀ ਬਿਜਲੀ ਖਾ ਜਾਂਦੇ ਨੇ।
ਹਾਂ। ਹੂੰ ਹੂੰ
ਇਹ ਫਰਕ ਹੈ। ਅਤੇ ਤਾਰਾਂ ਵੀ ਬਿਜਲੀ ਖਾਂਦੀਆਂ ਨੇ, ਬਹੁਤ ਖਾਂਦੀਆਂ ਨੇ।
ਤਾਰਾਂ ਦੀ ਵੀ ਇੱਕ ਗੱਲ ਆ ਜਾਂਦੀ ਹੈ।
ਅਸੀਂ ਤਾਂ ਲੋਕਾਂ ਨੂੰ ਖਾਂਦੀ ਦਿਖਾ ਦਿੰਦੇ ਹਾਂ।
ਹੂੰ ਹੂੰ ਹਾਲਾਂਕਿ ਤੁਸੀਂ, ਮੈਨੂੰ ਯਾਦ ਹੈ, ਤੁਸੀਂ ਦੱਸਦੇ ਵੀ ਸੀਗੇ ਕਿ ਜਿਹੜੀਆਂ ਬਾਹਰ ਜਿਹੜੀਆਂ ਮਤਲਬ ਸਰਕਾਰ ਸਾਨੂੰ ਬਿਜਲੀ ਦਿੰਦੀ ਹੈ, ਜੇ ਉਹ ਤਾਰਾਂ ਬਦਲਦੇ ਤਾਂ ਕਿੰਨਾ ਲਾਸ ਹੋਣਾ ਬਚ ਜੇ।
ਹਾਂਜੀ, ਬਹੁਤ ਬਹੁਤ ਲੋਸ ਬਾਜੂ। ਇਸ ਟਾਈਮ 30-30% ਜਿਹੜੀ ਬਿਜਲੀ ਹੈ ਉਹ ਹਵਾ 'ਚ ਉੱਡ ਰਹੀ ਹੈ, ਅਤੇ ਇਹ ਬਿਜਲੀ ਸਾਡੀਆਂ ਖੇਤਾਂ 'ਚ ਵੀ ਉੱਡ ਰਹੀ ਹੈ, ਸਾਡੇ ਘਰਾਂ 'ਚ ਵੀ ਉੱਡ ਰਹੀ ਹੈ, ਕਿਉਂਕਿ ਉੱਥੇ ਸਮਝ ਨਹੀਂ ਹੈ, ਅਸੀਂ ਆਲਾ ਸੇਟ ਜਿਹੜਾ ਸਿਸਟਮ ਵਰਤੀ ਤੁਰੇ ਜਾਂਦੇ ਹਾਂ।
ਹੂੰ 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 ਹੂੰ
ਇਹ ਨਹੀਂ ਹੋਣਾ ਚਾਹੀਦਾ। ਪਰ ਜੇ ਅਸੀਂ ਕਹੀਏ ਵੀ ਮੀਟਰਾਂ ਨਾਲ ਛੇੜਖਾਨੀ ਕਰਕੇ, ਨਹੀਂ
ਕਿਉਂਕਿ ਤੁਸੀਂ ਵੀ ਵੇਖਿਆ ਹੋਊਗਾ, ਸੋਸ਼ਲ ਮੀਡੀਆ ਤੇ ਬੜੀ ਐਡ ਚੱਲਦੀ ਹੈ ਕਿ ਜੀ ਆਹ ਯੰਤਰ ਲਾ ਦਿਓ ਤਾਂ bill ਘੱਟ ਆਉਣਾ ਸ਼ੁਰੂ ਹੋ ਜਾਊਗਾ।
ਨਾ, ਉਹ ਸਾਰੇ ਸਾਰਾ ਝੂਠ ਹੈ, ਉਹ ਫੇਕ ਨੇ,
ਹੂੰ ਹੂੰ
ਉਹ ਸਾਰੇ ਹੀ ਫੇਕ ਹੈ। ਉਹਦੇ ਵਿੱਚ ਕੋਈ ਮਤਲਬ ਸੱਚਾਈ ਨਹੀਂ ਹੈ ਵੀ ਕੋਈ ਸਿਸਟਮ ਲਾ ਕੇ ਅਸੀਂ ਬਿਜਲੀ ਨੂੰ ਬਚਾ ਸਕਦੇ ਹੋਈਏ ਜਾਂ 40%, 40 ਤਾਂ ਕੀ, ਤੁਸੀਂ 0.004% ਵੀ ਨਹੀਂ ਘਟਾ ਸਕਦੇ, ਨਹੀਂ ਘਟਦਾ।
ਹੂੰ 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 ਪਰ ਕੀ ਚੈੱਕ ਤਾਂ ਰੱਖ ਸਕਦੇ ਹਾਂ ਆਪਾਂ ਕਿ ਸਾਡਾ meter ਸਹੀ ਚੱਲ ਰਿਹਾ ਹੈ?
ਹਾਂ, ਚੈੱਕ
ਸਾਡਾ meter ਕਿਤੇ ਵੱਧ ਤਾਂ ਨਹੀਂ ਲੋਡ ਚੱਕ ਰਿਹਾ, ਵੱਧ ਤਾਂ ਨਹੀਂ ਬਿਜਲੀ ਜਿਹੜੀ ਹੈਗੀ ਆ ਦਿਖਾ ਰਿਹਾ?
ਦੇਖੋ, ਕਾਰਨ ਇੱਕ ਸਪਸ਼ਟ ਹੈ ਇਹਦੇ ਬਾਰੇ 'ਚ। ਕੁਛ ਲੋਕਾਂ ਦੇ ਜਿਹੜੇ ਭੁਲੇਖੇ ਨੇ, ਮੈਂ ਉਹਦੇ ਲਈ ਇੱਥੇ 2 meter ਤੁਹਾਡੇ ਸਾਹਮਣੇ ਰੱਖੇ ਨੇ।
ਹੂੰ ਹੂੰ
ਆਹ ਪੁਰਾਣੇ ਮਾਡਲ ਦਾ meter ਹੈ,
ਠੀਕ ਹੈ। ਇਹ ਕਿੰਨਾ ਕਿੰਨਾ ਪੁਰਾਣਾ ਹੈ ਜੀ?
ਇਹ ਬੜਾ ਪੁਰਾਣਾ ਨਹੀਂ ਹੈ।
ਮਤਲਬ ਆਪਣੇ digital meter ਤੋਂ ਪਹਿਲਾਂ ਦਾ ਹੈ ਨਾ?
ਹਾਂ, ਇਹ ਇਲੈਕਟ੍ਰੋਮਕੈਨੀਕਲ meter ਹੈ।
ਹੂੰ
ਹੁਣ ਇਹਦੇ ਵਿੱਚ ਇੱਕ ਅੱਖਰ ਲਿਖਿਆ ਹੋਇਆ ਹੈ, ਜੇ ਤੁਸੀਂ ਦੇਖੋਗੇ, ਇਹ ਹੈ ਜੀ ਕਲਾਸ 2 CL2।
ਹਾਂਜੀ, CL2। ਹੂੰ
ਇੱਥੇ ਮੈਂ ਦਰਸ਼ਕਾਂ ਨੂੰ ਚਾਹੂੰਗਾ ਤੁਸੀਂ ਦੇਖ ਵੀ ਸਕਦੇ ਹੋ, CL2 ਲਿਖਿਆ ਹੋਇਆ ਹੈ।
ਹੂੰ
ਹੁਣ ਇਹ CL2 ਹੈ ਤੇ ਆਹ ਇੱਕ meter ਇਲੈਕਟ੍ਰੋਨਿਕ ਹੈ। ਇਹਦੇ ਉੱਤੇ ਸਿੱਧਾ ਸਿੱਧਾ ਲਿਖਿਆ ਜੀ ਕਲਾਸ 1।
1।
ਠੀਕ ਹੈ।
ਹੁਣ ਇਹਦਾ ਤੇ ਇਹਦਾ ਕੀ ਫਰਕ ਹੈ? ਇਹਦਾ ਡਿਫਰੈਂਸ ਇਹ ਹੋਊ ਵੀ ਇਹ 100 ਮਗਰ 2 ਯੂਨਿਟਾਂ ਦਾ ਫਰਕ ਪਾ ਸਕਦਾ, ਵਧਾ ਵੀ ਸਕਦਾ, ਘਟਾ ਵੀ ਸਕਦਾ।
ਅੱਛਾ ਜੀ।
100 ਪਿੱਛੇ 2।
2 ਯੂਨਿਟ।
ਹਾਂ, ਇਹ ਕਲਾਸ 2 ਹੈ, ਇਹ ਕਲਾਸ 1 ਹੈ, ਇਹ 1 ਯੂਨਿਟ ਦਾ ਫਰਕ ਪਾਊ।
ਹੂੰ। ਠੀਕ ਹੈ। ਹੂੰ ਹੂੰ। ਅੱਛਾ।
ਜਿਹੜੇ ਸਾਡੇ ਘਰਾਂ 'ਚ meter ਲੱਗ ਰਹੇ ਨੇ, ਉਹ ਹੈਗੇ ਨੇ ਕਲਾਸ 0.5 ਦੇ, ਉਹ ਅੱਧਾ ਯੂਨਿਟ ਦਾ ਫਰਕ ਪਾਊ।
ਹੂੰ। ਅੱਛਾ।
ਹੁਣ ਇਹ 2 ਯੂਨਿਟਾਂ ਘੱਟ ਕਦੇ ਕਦੇ ਕੱਢਦਾ ਨਾ ਤੀ, ਕਿਉਂਕਿ ਮਕੈਨੀਕਲ ਹੈ। ਆਹ ਦੇਖੋ, ਇਹਦੇ ਵਿੱਚ ਸਾਰੀ ਮੋਟਰ ਇੱਕ ਤਰ੍ਹਾਂ ਦੀ ਬਣੀ ਹੋਈ ਆਹ ਕੋਇਲਾਂ ਨੇ, ਡਿਸਕ ਹੈ, ਇਹ ਡਿਸਕ ਚੱਲਦੀ ਹੈ ਤਾਂ ਇਹ ਜਿਹੜੀਆਂ ਯੂਨਿਟਾਂ ਨੇ ਸਾਡੀਆਂ ਨਿਕਲਦੀਆਂ ਨੇ।
ਹੂੰ ਹੂੰ। ਚੱਲ ਰਹੀ, ਠੀਕ ਹੈ।
ਤੇ ਇਹ ਮੋਟਰ ਦਾ ਵੀ ਲੋਡ ਹੈ ਆਪਦਾ।
ਹੂੰ
ਤੇ ਇਹ ਜਿਹੜੀਆਂ ਗੇਅਰ ਗਰਾਰੀਆਂ ਦੀਆਂ, ਇਹ ਥੋੜ੍ਹਾ ਥੋੜ੍ਹਾ ਮੋਟਾ ਮੋਟਾ ਜਾਮ ਹੋ ਗਿਆ, ਕਦੇ ਫਸ ਗਿਆ, ਕਦੇ ਖੜ੍ਹ ਗਿਆ, ਲੋਕ ਪੱਤਾ ਫਸਾ ਦਿੰਦੇ, ਤੇ ਇਹ ਤਾਂ ਬਿਜਲੀ ਘੱਟ ਖਪਤ ਤੀ।
ਹੂੰ
ਹੁਣ ਇਹਦੇ ਪੱਤਾ ਫਸਾਉਣ ਨੂੰ ਕੋਈ ਥਾਂ ਨਹੀਂ ਹੈ,
ਹੂੰ।
ਇਹ ਇਲੈਕਟ੍ਰੋਨਿਕ ਹੈ।
ਠੀਕ ਹੈ।
ਯਾਨੀ ਅਸਲ ਦੇ ਵਿੱਚ ਇਹ ਹੋ ਰਿਹਾ ਵੀ meter ਤੇਜ਼ ਨਹੀਂ ਹੋਏ, meter ਐਕੂਰੇਟ ਹੋ ਗਏ, ਐਕੂਰੇਸੀ ਵੱਧ ਰਹੀ ਹੈ।
ਹੂੰ। ਜੀ। ਠੀਕ ਹੈ।
ਹੁਣ ਮੈਨੂੰ ਪਿਛਲੇ ਇੱਕ ਹੋਰ ਚੈਨਲ 'ਤੇ ਮੇਰੇ interview ਤੇ ਉੱਥੇ ਇੱਕ ਨੇ ਕਮੈਂਟ ਲਿਖਿਆ ਵੀ ਯਾਰ ਇਹ ਤਾਂ ਬਿਜਲੀ ਬੋਰਡ ਦੇ ਹੱਕ 'ਚ ਗੱਲਾਂ ਕਰ ਰਹੇ ਨੇ।
ਹੂੰ
ਭਰਾਵੋ, ਬਿਜਲੀ ਬੋਰਡ ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈਗਾ, ਨਾ ਮੈਂ ਉੱਥੇ ਕੋਈ ਨੌਕਰੀ ਕਰਦਾ, ਨਾ ਮੇਰਾ ਕੋਈ ਲੈਣਾ ਦੇਣਾ।
ਹੂੰ ਹੂੰ ਹੂੰ
ਮੈਂ ਇੰਡਸਟਰੀ ਦਾ ਕੰਮ ਕਰਦਾ, ਪਰ ਸਾਨੂੰ ਜਿਹੜੀ ਬਿਜਲੀ ਦੀ ਮੈਜ਼ਰਮੈਂਟ ਹੈ, ਮਿਣਤੀ ਹੈ, ਇਹ ਮਹਿਕਮੇ ਨਾਲੋਂ ਵੀ ਵੱਧ ਕਰਨੀ ਪੈਂਦੀ ਹੈ।
ਹੂੰ ਹੂੰ
ਬਗਾਨੇ ਪੁੱਤ ਇੱਕ ਯੂਨਿਟ ਨਹੀਂ ਨਿਕਲ ਦਿੰਦੇ ਇੱਧਰ ਉੱਧਰ, ਗੱਲ ਕਹਿੰਦੇ ਵੀ ਸਹੀ ਸਹੀ ਮਿਣੀ ਵੀ ਕੀ ਹੈ।
ਹੂੰ। ਜੀ।
ਤਾਂ ਅੱਜ ਕੱਲ੍ਹ ਜਿਹੜੇ meter ਲੱਗ ਰਹੇ ਨੇ ਬੜੇ ਮਹਿੰਗੇ ਨੇ,
ਹੂੰ, ਡਿਜੀਟਲ ਵਾਲੇ।
ਡਿਜੀਟਲ ਵੀ, ਇਲੈਕਟ੍ਰੋਮਕੈਨੀਕਲ ਵੀ।
ਹੂੰ।
ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਕਲਾਸ 1 ਹੈ, ਇਹ ਸਸਤਾ ਹੈ।
ਜੀ।
ਜੇ ਕਲਾਸ 0.5 ਹੋਊਗਾ ਤਾਂ ਬਹੁਤ ਜ਼ਿਆਦਾ ਮਹਿੰਗਾ ਹੋਊ।
ਹੂੰ। ਇਹ ਕਿੰਨੇ ਦਾ ਹੈ?
ਇਹ ਤਾਂ ਸਾਰੇ 500 ਰੁਪਏ ਦਾ meter ਆ ਜਾਂਦਾ ਜੀ।
ਅੱਛਾ ਜੀ।
ਅਤੇ ਇਹ meter ਜਿਹੜੇ ਅਸੀਂ ਇੰਡਸਟਰੀ 'ਚ ਵਰਤਦੇ ਹਾਂ, 15-15, 20-20 ਹਜ਼ਾਰ ਰੁਪਏ ਦਾ meter ਹੁੰਦਾ, ਸਿਰਫ ਐਕੂਰੇਸੀ।
ਅੱਛਾ। ਹੂੰ ਹੂੰ। ਪਰ ਜਿਹੜੇ ਆਪਣੇ ਘਰਾਂ ਦੇ ਵਿੱਚ ਲੱਗੇ ਹੋਏ ਨੇ, 0.5 ਕਲਾਸ ਹੈ ਉਹ, ਫਿਰ ਤਾਂ 0.5 ਹੀ ਉੱਪਰ ਨੀਚੇ ਹੋਊਗੀ ਕਿ ਵੱਧ ਵੀ ਹੋ ਸਕਦੀ ਹੈ?
ਹਾਂਜੀ ਹਾਂਜੀ, ਨਾ 0.5 ਹੀ ਰਹੂਗਾ। ਜੇ 0.5 ਉੱਪਰ ਹੇਠਾਂ ਮਤਲਬ ਪਲੱਸ ਮਾਈਨਸ ਹੈ ਤਾਂ 0.5 ਹੀ ਰਹੂਗਾ।
ਹੂੰ ਹੂੰ। ਤਾਂ ਫਿਰ ਉਹਨੂੰ ਚੈੱਕ ਕਰਨ ਦੀ ਤਾਂ ਲੋੜ ਨਹੀਂ ਹੈ?
ਨਹੀਂ, ਅਸੀਂ ਦੇਖੋ ਇਹ ਮਕੈਨੀਕਲ ਚੀਜ਼ ਹੈ, ਜੇ ਹੁਣ ਇਹਦੇ ਵਿੱਚ ਕੁਛ ਫਸ ਗਿਆ ਤਾਂ ਇਹ ਹੌਲੀ ਤੁਰ ਪਊ।
ਹੂੰ। ਜੀ। ਹੂੰ
ਮਹਿਕਮੇ ਨੇ ਚੈੱਕ ਕਰ ਲਿਆ। ਪਹਿਲਾਂ ਹੁੰਦਾ ਕੀ ਸੀ, meter ਇਹ ਫਸੇ ਰਹਿੰਦੇ ਤੇ ਦੇਖੋ ਹੁਣ ਵੀ ਅੜਕਦਾ ਜਿਹਾ ਥੋੜ੍ਹਾ ਜਿਹਾ, ਕਿਉਂਕਿ ਪੁਰਾਣਾ meter ਹੈ।
ਹੂੰ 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 ਹੂੰ।
ਅਤੇ ਮਹਿਕਮਾ ਚੈੱਕ ਕਰ ਲੈਂਦਾ ਸੀ ਲੰਬੇ ਟਾਈਮ ਬਾਅਦ, ਉਹ ਦੇਖਦਾ ਤੇ ਵੀ ਇਹ meter 5% ਘੱਟ ਚੱਲਿਆ, ਤਾਂ ਉਹ 5% ਦੇ ਜਿਹੜੇ 6 ਮਹੀਨਿਆਂ ਦੀ ਪੈਨਲਟੀ ਇਕੱਠੀ ਪਾ ਦਿੰਦਾ ਸੀ
ਠੀਕ ਹੈ। ਅੱਛਾ।
ਵੀ ਤੁਹਾਡੇ meter 'ਚ ਨੁਕਸ ਪਿਆ ਹੋਇਆ ਸੀ, ਤੁਸੀਂ ਇੰਨੀ ਬਿਜਲੀ ਘੱਟ ਮਤਲਬ ਜਿਹੜੀ bill ਭਰਿਆ, ਆਹ ਬਕਾਇਆ ਭਰੋ,
ਹੂੰ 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 ਹੂੰ।
ਇੱਕ ਐਵਰੇਜ ਹਿਸਾਬ ਨਾਲ।
ਐਵਰੇਜ ਦੇ ਹਿਸਾਬ ਨਾਲ। ਹੂੰ।
ਅਤੇ ਹੁਣ meter ਕਿਉਂਕਿ ਐਕੂਰੇਟ ਆਉਣ ਲੱਗ ਗਏ, ਪਰ ਇਹ ਦੇਖੋ ਹੌਲੀ ਵੀ ਚੱਲ ਸਕਦਾ ਅਤੇ ਜੇ ਇਹਦੇ ਵਿੱਚ ਇੱਕ ਨੁਕਸ ਇਹਦੇ ਵਿੱਚ ਪੈਂਦਾ, ਇਹ ਭੱਜ ਵੀ ਸਕਦਾ ਬਹੁਤ ਬੁਰੀ ਤਰ੍ਹਾਂ, ਤੇਜ਼ ਵੀ ਚੱਲ ਸਕਦਾ।
ਤੇਜ਼ ਵੀ ਚੱਲ ਸਕਦਾ। ਹੂੰ
ਹੁਣ ਸਵਾਲ ਇਹ ਵੀ ਅਸੀਂ ਬਾਹਰੋਂ ਕੋਈ ਚੀਜ਼ ਮੁੱਲ ਲੈਂਦੇ ਹਾਂ, ਅਸੀਂ ਦੁੱਧ ਮੁੱਲ ਖਰੀਦਦੇ ਹਾਂ
ਜੀ,
ਦੋਧੀ ਆਪਦੇ ਭਾਂਡੇ ਨਾਲ ਸਾਨੂੰ ਦੁੱਧ ਪਾ ਜਾਂਦਾ, ਤੇ ਜੇ ਸਾਨੂੰ ਸ਼ੱਕ ਹੋ ਜੇ ਵੀ ਯਾਰ ਦੁੱਧ ਘੱਟ ਪੈ ਰਿਹਾ, ਤਾਂ ਅਸੀਂ ਲੋਕ ਕੀ ਕਰਦੇ ਹਾਂ ਵੀ ਬਾਜ਼ਾਰੋਂ ਲੀਟਰ ਦਾ ਭਾਂਡਾ ਖਰੀਦਦੇ ਨੇ, ਲੱਗਦਾ ਮਿਣ ਕੇ ਦੇਖੋ ਪੂਰਾ ਹੈ।
ਹੂੰ ਹੂੰ ਮਿਣ ਕੇ ਦੇਖ। ਹੂੰ
ਜਦੋਂ ਅਸੀਂ ਰੋਜ਼ ਬਿਜਲੀ ਲੈਣੀ ਹੈ,
ਹੂੰ
ਮਹਿਕਮੇ ਨੇ ਆਪਦੀ ਬਿਜਲੀ ਵੇਚੀ ਹੈ, ਉਹਨੇ ਆਪਦਾ ਭਾਂਡੇ ਨਾਲ ਵੇਚਤੀ, ਆਪਦਾ ਭਾਂਡਾ ਅਸੀਂ ਖਰੀਦੀ ਹੈ, ਸਾਨੂੰ ਸ਼ੱਕ ਹੈ ਵੀ ਬਿਜਲੀ ਵੱਧ ਘੱਟ ਤਾਂ ਨਹੀਂ ਹੋ ਜੂ, ਅਸੀਂ ਯਾਰ ਆਪਦਾ ਭਾਂਡਾ ਲਿਆਓ।
ਠੀਕ ਹੈ। ਹੂੰ ਹੂੰ ਤੇ ਆਪਣਾ ਭਾਂਡਾ ਲਾਉਣ ਦੇ ਉੱਤੇ ਜਿਹੜਾ ਵੇਚ ਰਿਹਾ ਉਹਨੂੰ ਕੋਈ ਇਤਰਾਜ਼?
ਨਾ, ਕੋਈ ਇਤਰਾਜ਼ ਨਹੀਂ।
ਅੱਛਾ,
ਮਹਿਕਮੇ ਦੀ ਤਾਰ ਇਹ ਚਾਹੀ ਇਦੋਂ ਅੱਗੇ ਨਿਕਲ ਕੇ ਸਾਡੀ ਸਪਲਾਈ ਸੁੱਚ ਬੋਰਡ ਨੂੰ ਜਾਣੀ ਹੈ।
ਠੀਕ ਹੈ।
ਅਸੀਂ ਚਾਹੀਏ ਤਾਂ ਅੱਗੇ ਆਪਦਾ ਚੈੱਕ meter ਲਾ ਸਕਦੇ ਹਾਂ,
ਅੱਛਾ, ਇਹ ਘਰ ਦੇ ਅੰਦਰ ਵੀ ਲਾ ਸਕਦੇ ਹੋ?
ਜਿੱਥੇ ਮਰਜ਼ੀ ਲਾਓ, ਇਹ ਤੇ ਕੋਈ ਤਰ੍ਹਾਂ ਹਾਂ ਜਿੱਥੋਂ ਦੇਖੋ ਇਹ ਜਿਹੜੇ meter ਨੇ ਇਹ ਤਾਂ ਹੁਣ ਅੱਜ ਕੱਲ੍ਹ ਉਹ ਬਾਹਰ ਬਕਸਾ ਜਿਹਾ ਲਾ ਦਿੰਦੇ ਨੇ, ਉੱਥੇ ਲੱਗੇ ਹੁੰਦੇ ਨੇ, ਸੀਲ ਵੀ ਲਾ ਦਿੰਦੇ ਨੇ।
ਜਿੱਥੇ ਸਪਲਾਈ ਆਪਣੇ ਘਰ ਚ ਆ ਰਹੀ ਹੈ। ਹਾਂਜੀ, ਉਹਦੇ ਤੋਂ ਸੀਲ ਵੀ ਲਾ ਦਿੰਦੇ, ਕੋਈ ਤੋੜ ਵੀ ਨਹੀਂ ਸਕਦਾ।
ਤੇ ਇਹ ਜਿੱਥੇ ਬਿਜਲੀ ਘਰੇ ਤੁਹਾਡੇ ਆ ਗਈ, ਇੱਥੇ ਤੁਸੀਂ ਆਹ meter ਲਿਆ ਕੇ ਲਾ ਲਓ ਆਪਦਾ।
ਹੂੰ ਠੀਕ ਹੈ।
meter ਲਾਓ ਤੇ ਜਿਹੜੀਆਂ ਵੀ ਯੂਨਿਟਾਂ ਦੀ ਖਪਤ ਹੋਊਗੀ, ਤੁਸੀਂ ਇਹ ਤਾਂ ਪਤਾ ਹੁੰਦਾ ਬਕਸੇ 'ਚ ਵੀ ਸਾਡਾ ਉੱਥੇ meter ਕਿਹੜਾ ਹੈ, ਇਹਨਾਂ ਨੇ ਜਾਣਾ ਕੋਈ ਨਹੀਂ ਹੁੰਦਾ।
ਹੂੰ ਹੂੰ ਹੂੰ
ਅਸੀਂ ਕਹਿੰਦੇ ਵੀ ਤੁਸੀਂ ਹਰ 2 ਜਾਂ 4 ਦਿਨਾਂ ਬਾਅਦ ਉਹਦੀ ਰੀਡਿੰਗ ਲਿਖ ਲਿਆਓ, ਇਹਦੀ ਰੀਡਿੰਗ ਦੇਖ ਲਓ ਵੀ ਬਰੋਬਰ ਬਰਾਬਰ ਚੱਲਦੀਆਂ ਨੇ।
ਹੂੰ ਹੂੰ
ਜੇ 1-2 ਯੂਨਿਟਾਂ ਦਾ ਫਰਕ ਪੈਂਦਾ ਤਾਂ ਕੋਈ ਫਰਕ ਨਹੀਂ, ਕਿਉਂਕਿ ਇਹਨਾਂ ਦੀ ਕਲਾਸ ਦਾ ਫਰਕ ਹੈ,
ਹੂੰ ਠੀਕ ਹੈ
ਐਕੂਰੇਸੀ ਦਾ ਫਰਕ ਹੈ, ਮਹਿੰਗੇ ਸਸਤੇ ਦਾ।
ਜੀ।
ਜੇ ਜ਼ਿਆਦਾ ਫਰਕ ਪੈਂਦਾ ਲੱਗਦਾ ਤਾਂ ਤੁਸੀਂ ਤੁਰੰਤ ਮਹਿਕਮੇ ਨੂੰ ਅਪਰੋਚ ਕਰ ਸਕਦੇ ਹੋ ਵੀ ਸਾਡਾ meter ਤੇਜ਼ ਚੱਲਦਾ, ਤੁਸੀਂ ਫੀਸ ਭਰ ਕੇ ਉਹਨੂੰ ਚੈਲੰਜ ਕਰ ਸਕਦੇ ਹੋ।
ਹੂੰ ਅੱਛਾ, ਔਰ ਇਹਦੀ ਫੀਸ ਕਿੰਨੀ ਹੁੰਦੀ ਹੈ?
ਬਿਲਕੁਲ। ਫੀਸ ਕੋਈ ਜ਼ਿਆਦਾ ਨਹੀਂ ਹੁੰਦੀ, ਲੈਬ ਦੀ ਫੀਸ।
ਠੀਕ ਹੈ। ਹੂੰ
ਤੁਸੀਂ ਉਹਨਾਂ ਤੋਂ ਚੈੱਕ meter ਦੀ ਮੰਗ ਰੱਖ ਸਕਦੇ ਹੋ ਵੀ ਸਾਡਾ ਜੀ ਚੈੱਕ meter ਲਾਓ, ਸਾਡਾ meter ਤੇਜ਼ ਚੱਲਦਾ।
ਹੂੰ ਹੂੰ ਅੱਛਾ।
ਉਹ ਸਾਡੇ meter ਨੂੰ ਨਹੀਂ ਮੰਨਣਗੇ, ਸਾਡਾ meter ਤਾਂ ਆਪਣਾ ਭਾਂਡਾ ਸੀ, ਉਹਨੇ ਤਾਂ ਸਾਨੂੰ ਦੱਸਤਾ, ਵਾਰਨਿੰਗ ਦੇਤੀ, ਅਵੇਅਰ ਕਰਤਾ ਵੀ ਬਿਜਲੀ ਜ਼ਿਆਦਾ ਆ ਰਹੀ ਹੈ।
ਹੂੰ ਹੂੰ ਅਵੇਅਰ ਕਰਤਾ। ਹੂੰ
ਤਾਂ ਅਸੀਂ ਮਹਿਕਮੇ ਨੂੰ ਲਿਖ ਕੇ ਦੇਵਾਂਗੇ ਵੀ ਸਾਡੇ ਘਰੇ ਚੈੱਕ meter ਲਾਓ।
ਹੂੰ
ਉਹਨਾਂ ਨੇ ਇਸ meter ਨੂੰ ਨਹੀਂ ਛੇੜਨਾ, ਇਹਦੇ ਬਰਾਬਰ 1 meter ਹੋਰ ਲਾ ਦੇਣਾ, ਉਹਨਾਂ ਨੇ ਲੈਬ 'ਚੋਂ ਟੈਸਟ ਕੀਤਾ ਹੋਇਆ। ਕੁਦਰਤੀ ਗੱਲ ਹੈ ਤਾਂ meter ਦੀ ਜਿਹੜੀ ਯੂਨਿਟ ਹੈ ਸਹੀ ਹੋਣੀ ਚਾਹੀਦੀ ਹੈ।
ਜੀ।
ਤੇ ਜੇ ਇਸ meter 'ਚ ਨੁਕਸ ਪਾਇਆ ਗਿਆ ਤਾਂ ਬਕਾਇਦਾ ਇਹ meter ਉਸੇ ਟਾਈਮ ਲੈਬ ਨੂੰ ਜਾਏਗਾ, ਟੈਸਟ ਹੋਏਗਾ ਤੇ ਤੁਹਾਨੂੰ ਨਵਾਂ meter ਇਸ਼ੂ ਹੋਏਗਾ।
ਹੂੰ ਹੂੰ
ਜਿੰਨਾ ਪੈਸਾ ਨੇ ਵੱਧ ਫੂਕਿਆ ਉਹਨਾਂ ਤੁਹਾਡਾ ਰਿਫੰਡ ਹੋਏਗਾ।
ਹੂੰ ਹੂੰ ਅੱਛਾ।
ਪਰ ਜੇ ਇਹ meter ਘੱਟ ਚੱਲਦਾ ਰਿਹਾ ਫਿਰ ਤੁਹਾਨੂੰ ਪੈਸਾ ਪੇ ਕਰਨਾ ਪਊਗਾ, ਕਿਉਂਕਿ ਗੱਲ ਇਹ ਵੀ ਜਦੋਂ ਕੰਡਾ ਲੱਗ ਗਿਆ, ਮਿਣਤੀ ਹੋ ਗਈ ਤਾਂ ਮਿਣਤੀ ਤਾਂ ਹੋ ਗਈ, ਫਿਰ ਕਿਸੇ ਦੇ ਵੀ ਹੱਕ 'ਚ ਜਾਵੇ।
<laughs> ਹੂੰ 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 ਹੈ
ਉਹ ਚੈੱਕ meter ਤੁਹਾਨੂੰ ਇਹੀ ਦੱਸ ਸਕਦਾ ਵੀ ਆਪਾਂ ਨੂੰ ਚੈੱਕ meter ਦੀ ਲੋੜ ਹੈ, ਆਪਣਾ ਫਰਕ ਆ ਰਿਹਾ ਹੈ।
ਜੀ, ਠੀਕ ਹੈ, ਹਾਂ ਹਾਂ ਤੇ ਇਹਨੂੰ ਕੋਈ ਲੈ ਕੇ ਕਿੰਤੂ ਪਰੰਤੂ ਨਹੀਂ ਕਰੂਗਾ?
ਨਾ, ਇਹਨੂੰ ਕੋਈ ਕਿੰਤੂ ਪਰੰਤੂ ਨਹੀਂ, ਸਾਡਾ ਨਿੱਜੀ meter ਹੈ, ਚਾਹੇ ਤੁਸੀਂ ਘਰ 'ਚ 10 ਲਾ ਲਓ।
ਹੂੰ
ਮੈਨੂੰ ਲੱਗਦਾ ਵੀ ਮੇਰੀ ਫੈਕਟਰੀ 'ਚ ਇਸ ਟਾਈਮ 15-20 ਲੱਗੇ ਹੋਏ ਨੇ।
ਹੂੰ ਅੱਛਾ।
ਸਾਡੇ ਸਾਰੇ ਏਸੀਆਂ ਤੇ ਲੱਗੇ ਨੇ ਜਿਹੜੇ ਯੂਨਿਟ ਚੈੱਕ ਕਰਦੇ ਨੇ। ਆਹ ਦੇਖੋ, ਆਹ ਵੀ meter ਲੱਗਾ ਹੈ, ਇਹ ਵੀ ਯੂਨਿਟ ਚੈੱਕ ਕਰ ਰਹੇ ਇਸ ਟਾਈਮ।
ਇਹ ਤੁਹਾਡੇ ਆ ਵੀ। ਹੂੰ
ਮੈਂ ਆਹ ਦੇਖੋ, ਹੁਣ ਮੈਂ ਏਸੀ ਦਾ ਜਿਹੜਾ ਮੇਰਾ ਏਸੀ ਹੈ ਪਿਛਲੇ 2 ਸਾਲ ਤੋਂ 1598 ਯੂਨਿਟਾਂ ਫੂਕ ਚੁੱਕਿਆ।
ਹੂੰ ਅੱਛਾ।
ਮੇਰੇ ਕੋਲ ਰੀਡਿੰਗ ਹੈਗੀ ਇੱਥੇ ਦੀ।
ਹੂੰ
ਇਹ ਤੇ ਕੋਈ ਇਤਰਾਜ਼ ਨਹੀਂ ਹੈ, ਇਹ ਤੁਸੀਂ ਲਗਾ ਸਕਦੇ ਹੋ।
ਠੀਕ ਹੈ। ਨਾਲੇ ਬੰਦੇ ਦੇ ਕੰਟਰੋਲ 'ਚ ਵੀ ਰਹਿੰਦਾ, ਪਤਾ ਵੀ ਚੱਲਦਾ ਰਹਿੰਦਾ ਕਿ ਕਿੰਨਾ ਹੋ ਗਿਆ।
ਹਾਂ, ਨਹੀਂ ਸਾਨੂੰ ਆਪਦਾ ਰੋਜ਼ ਪਤਾ।
ਔਰ ਹੁਣ ਤਾਂ ਖਾਸ ਤੌਰ ਦੇ ਉੱਤੇ ਜਿਹੜੀ ਆਹ 300 ਯੂਨਿਟ ਮੁਫਤ ਦਿੱਤੀ ਹੋਈ ਹੈ ਤਾਂ 300।
ਹਾਂਜੀ, ਨਹੀਂ ਇਹਦੇ ਵਾਸਤੇ ਤਾਂ ਸਾਡੇ ਇੱਕ ਮਿੱਤਰ ਨੇ ਲੁਧਿਆਣੇ ਤੋਂ, ਸਿਗਮਾ ਵਾਲੇ ਨੇ, ਤੇ ਉਹਨਾਂ ਨੇ ਇਜਾਦ ਕੀਤਾ ਵੀ ਜਦੋਂ meter ਦੀਆਂ ਯੂਨਿਟਾਂ ਨੇੜੇ ਚਲੇ ਜਾਂਦੇ ਨੇ, ਸਾਨੂੰ ਵਾਰਨਿੰਗ ਦੇਣੀ ਸ਼ੁਰੂ ਕਰ ਦਿੰਦੇ ਵੀ ਜ਼ਿਆਦਾ ਮੱਚ ਗਈਆਂ।
ਹੂੰ
ਇਹਨਾਂ ਤੇ ਕੋਈ ਇਤਰਾਜ਼ ਨਹੀਂ ਹੈ, ਇਹਨਾਂ ਨੂੰ ਮਹਿਕਮੇ ਨੂੰ ਕੋਈ ਮਤਲਬ ਨਹੀਂ ਗੱਲ, ਤੁਸੀਂ ਘਰੇ ਲਾਇਆ, ਪਰ ਮਹਿਕਮਾ ਸਿਰਫ ਆਪਦੇ ਭਾਂਡੇ ਨੂੰ ਮਾਨਤਾ ਦੇਊਗਾ।
ਹੂੰ ਹੂੰ ਜੀ। ਹੂੰ
ਜੇ ਤੁਹਾਨੂੰ ਇਤਰਾਜ਼ ਹੈ ਤਾਂ ਉਹਨੂੰ ਚੈੱਕ ਕਰਨਾ ਵੀ ਪਊਗਾ, ਜੇ ਉਹ 'ਚ ਫਰਕ ਹੈ ਤਾਂ ਉਹਨਾਂ ਨੂੰ meter ਬਦਲਣਾ ਵੀ ਪਊ।
ਠੀਕ ਹੈ। ਤੇ ਲਵਾ ਵੀ ਇਹ ਆਪਾਂ ਆਪਣੇ ਮਕੈਨਿਕ ਤੋਂ ਸਕਦੇ ਹਾਂ, ਕੋਈ ਵੀ ਬਿਜਲੀ ਵਾਲਾ, ਕੋਈ ਵੀ ਇਲੈਕਟ੍ਰੋਨਿਕ ਨਾ।
ਇਹ ਸਾਦਾ ਹੀ ਹੈ ਬਿਲਕੁਲ। ਹਾਂ, ਘਰੇ ਆਮ ਲੱਗ ਜਾਂਦਾ, ਇਹ ਤਾਂ ਸਸਤੀ ਜਿਹੀ ਚੀਜ਼ ਹੁੰਦੀ ਹੈ ਆਪਦੇ ਘਰ।
ਹੂੰ ਇਸ ਤੋਂ ਕੋਈ ਵਧੀਆ ਵੀ ਆਉਂਦਾ ਪ੍ਰੋਡਕਟ?
ਹਾਂਜੀ, ਅੱਛੇ meter ਵੀ ਆਉਂਦੇ ਨੇ, ਉਹ ਕੋਈ 1000 ਦਾ, 800 ਦਾ, ਇਹ ਤੋਂ ਜ਼ਿਆਦਾ ਨਹੀਂ, 1000 ਕੁ ਰੁਪਏ ਤੱਕ ਘਰੇਲੂ meter ਮਿਲ ਜਾਂਦਾ।
ਅੱਛਾ ਵੀ। ਅੱਛਾ ਜੀ। ਠੀਕ ਹੈ।
ਆਹ 300 ਦਾ, 300 ਜਾਂ 400 ਦਾ ਹੋਊਗਾ ਮੇਰੇ ਖਿਆਲ, ਇੰਨੇ ਕੁ ਦੀ ਹੈ।
ਅੱਛਾ।
ਇਹਨਾਂ ਨੂੰ ਸਬ meter ਕਹਿੰਦੇ ਹੁੰਦੇ ਨੇ।
ਹੂੰ ਹਾਂਜੀ, 100 meter.
ਹਾਂ, ਘਰਾਂ 'ਚ, ਕਲੋਨੀਆਂ 'ਚ ਸਾਰੇ ਲੱਗੇ ਹੁੰਦੇ ਨੇ ਇਹ।
ਜੀ।
ਤੇ ਇਸ ਕਰਕੇ ਫਾਲਤੂ ਜਿਹੜੇ ਕਿੰਤੂ ਪਰੰਤੂ ਹੈ, ਉਹ ਐਵੇਂ ਆਪਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰੀਏ ਵੀ ਇਹਨੇ ਘੱਟ ਬਿਜਲੀ ਚੱਲੀ, ਇਹਦੀ ਵੱਧ ਬਿਜਲੀ।
ਹੂੰ ਹੂੰ
ਇੱਕ ਮੈਨੂੰ ਕਈ ਲੋਕ ਪੁੱਛਦੇ ਹੁੰਦੇ ਨੇ ਵੀ ਆਹ ਜਿਹੜੀ ਬੱਤੀ ਟਿਮਕਣਾ ਜਿਹਾ ਜਗਦਾ, ਵੀ ਬਹੁਤ ਜਗਦਾ।
ਹਾਂ, ਉਹ ਕਹਿੰਦੇ ਕਿ ਜਿੰਨਾ ਤੇਜ਼ ਚੱਲੂਗਾ ਉਨਾ ਜ਼ਿਆਦਾ bill ਆਊਗਾ।
ਹਾਂ, ਦੇਖੋ ਇੱਥੇ ਕੀ ਹੈ।
ਹਾਂ, ਇੱਥੇ ਜਦੋਂ ਉਹ ਲਾਲ ਗੇੜਾ ਜ਼ਿਆਦਾ ਤੇਜ਼ ਚੱਲਣ ਲੱਗ ਜਾਂਦਾ ਸੀਗਾ, ਉਦੋਂ ਆਪਾਂ ਡਰ ਜਾਂਦੇ ਹੁੰਦੇ ਸੀਗੇ ਕਿ ਲਾਲ ਗੇੜਾ ਤਾਂ ਬਹੁਤ ਜ਼ਿਆਦਾ ਤੇਜ਼ੀ ਨਾਲ ਚੱਲ ਰਿਹਾ ਹੈ।
ਹਾਂ ਬਿਲਕੁਲ ਜੀ, ਬਿਲਕੁਲ। ਦੇਖੋ ਇਹ ਆ ਲਾਲ ਗੇੜਾ ਇਹਦੇ ਇੱਥੇ ਆਉਂਦਾ ਆ ਸੀਗਾ, ਉਹ ਲਾਲ ਜਿਹਾ ਪੁਆਇੰਟ ਆ ਸੀਗਾ,
ਹੂੰ ਯਾ ਹਾਂਜੀ।
ਆ ਲਾਲ ਪੁਆਇੰਟ ਹੈ, ਠੀਕ ਹੈ ਨਾ।
ਉਧਰ।
ਹਾਂ, ਇਹਦੇ ਵਿੱਚ ਹੁੰਦਾ ਵੀ ਜਿਵੇਂ ਇਹ 100 ਗੇੜਾ ਕੱਢੂਗਾ ਤਾਂ ਇੱਕ ਯੂਨਿਟ ਚੱਲੂਗਾ।
ਹੂੰ ਅੱਛਾ ਜੀ।
ਤੇ ਇਵੇਂ ਜਿਵੇਂ ਇਹ ਜਿਹੜਾ ਹੈ meter, ਇਹਦੇ ਵਿੱਚ ਆ ਬੱਤੀ ਜਗਦੀ ਹੈ, ਇਹ ਇਸ ਤਰ੍ਹਾਂ ਟਿਮਕਣਾ ਜਿਹਾ ਮੱਚਦਾ ਹੁੰਦਾ।
ਜੀ।
ਇਹਦੇ ਉੱਤੇ ਲਿਖਿਆ ਹੋਇਆ 3200 ਇੰਪਲਸ KWH, 3200 ਵਾਰੀ, ਜਾਣੀ ਕਿ 3500 ਵਾਰੀ ਇਹ ਟਿਮਕੂਗਾ ਤਾਂ ਓਨੇ ਚਿਰ 'ਚ ਫਿਰ ਇੱਕ ਯੂਨਿਟ ਕੱਢਦਾ ਹੁੰਦਾ ਹੈ।
ਹੂੰ ਅੱਛਾ।
ਕਈਆਂ 'ਚ ਇਹ ਜਿਹੜੀ ਰੇਸ਼ੋ ਹੈ 3200 ਵਾਲੀ, ਇਹ ਸਭ ਦੀ 3200 ਦੀ ਨਹੀਂ ਹੁੰਦੀ, ਕਿਸੇ ਦੀ 1000 ਵੀ ਹੋ ਸਕਦੀ ਹੈ, ਕਿਸੇ ਦੀ 5000 ਵੀ ਹੋ ਸਕਦੀ ਹੈ।
ਹੂੰ ਅੱਛਾ ਜੀ। ਉਹ meter ਦੀ ਸੈਟਿੰਗ ਦੇ ਹਿਸਾਬ ਨਾਲ।
meter ਦੀ ਸੈਟਿੰਗ ਜੋ ਉਹਦਾ ਡਿਜ਼ਾਈਨ ਕੀਤਾ ਗਿਆ ਉਹਦੇ ਮੁਤਾਬਕ ਹੈ।
ਹੂੰ ਅੱਛਾ।
ਤਾਂ ਮਤਲਬ ਘਬਰਾਉਣ, ਲਾਲ ਬੱਤੀ ਤੋਂ ਘਬਰਾਉਣ ਦੀ ਲੋੜ ਨਹੀਂ।
ਜਿਵੇਂ ਹਾਂ ਨਾ ਨਾ, ਲਾਲ ਬੱਤੀ ਘਬਰਾਉਣ ਵਾਲੀ ਗੱਲ ਨਹੀਂ, ਇਹਦੀ ਇੰਪਲਸ ਹੁੰਦੀ ਹੈ ਵੀ ਇਹ ਕਿੰਨੇ ਤੋਂ ਬਾਅਦ ਇਹਨੇ ਯੂਨਿਟ ਨੂੰ ਕਾਊਂਟ ਕਰਨਾ ਹੈ।
ਹੂੰ। ਮਤਲਬ ਇਹਦਾ ਦਿਲ ਕਿੰਨੀ ਵਾਰ ਧੜਕ ਕੇ ਇੱਕ ਵਾਰ ਉਹ ਪੰਪ ਕਰਦਾ ਹੈ।
ਹਾਂ, ਬਸ ਆ ਇਹਦਾ ਦਿਲ ਆਪਾਂ ਨੂੰ ਧੜਕਦਾ ਦਿਖਦਾ ਹੁੰਦਾ ਸੀ ਵੀ ਆ ਜਾਂਦਾ ਭੱਜਿਆ, ਜਦੋਂ ਵੀ ਜ਼ਿਆਦਾ ਭੱਜ ਲਿਆ, ਹੌਲੀ ਹੋ ਗਿਆ, ਤੇ ਇਹ ਇੱਥੋਂ ਭੱਜਿਆ ਸਾਨੂੰ ਪਤਾ ਲੱਗੂਗਾ ਇੰਪਲਸ ਤੋਂ।
ਲੱਗਦਾ ਹਾਂ ਹਾਂ। ਠੀਕ ਹੈ। ਤਾਂ ਇਹ ਚੇਂਜ ਵੀ ਹੋ ਸਕਦਾ, ਕਿਸੇ ਦੀ 1000 ਦੇ ਉੱਤੇ ਇੱਕ ਯੂਨਿਟ ਫੂਕੂਗਾ, ਕਿਸੇ ਦੇ 3200 ਦੇ, ਉਹ meter ਟੂ meter ਡਿਪੈਂਡ ਕਰਦਾ।
ਬਿਲਕੁਲ।
ਹੂੰ
ਇੱਕ ਦਰਸ਼ਕਾਂ ਦਾ ਬਹੁਤ ਸਵਾਲ ਹੁੰਦਾ ਹੁੰਦਾ ਉਹਦੇ ਬਾਰੇ ਵੀ। ਬਸ ਇੱਕ ਤਾਂ ਇਹਨਾਂ ਪੰਜਾਬੀ ਸੁਰਲੀ ਛੱਡ ਦੇਣ, ਫਿਰ ਸਾਰੇ ਸਾਰੇ ਚੱਕ ਲੈਂਦੇ ਨੇ, ਸਟੱਡੀ ਕੋਈ ਨਹੀਂ ਕਰਦਾ, ਬਸ ਫਿਰ ਰੇਲ ਬਣਾ ਦਿੰਦੇ ਨੇ।
ਹੂੰ ਹੂੰ ਹੂੰ
ਉਹ ਕਹਿੰਦੇ ਨੇ ਵੀ ਆ ਇੱਕ ਬੱਤੀ ਜਗੀ ਜੀ, ਜੇ ਇਹਨੇ ਇੱਕ ਯੂਨਿਟ ਖਾਧਾ ਫਿਰ ਇਹ ਲੱਖਾਂ ਕਰੋੜਾਂ ਯੂਨਿਟ ਹੋ ਗਿਆ, ਇਹ ਖਪਤਕਾਰ ਮਾਰੇ ਗਏ।
ਹੂੰ ਹੂੰ
ਇਹ ਵੀ ਰਾਮ ਰੌਲਾ। ਉਹ ਭਰਾਵੋ, ਇਹੋ ਜਿਹੀ ਭਕਾਈ ਦਾ ਕੋਈ ਫਾਇਦਾ ਨਹੀਂ ਹੁੰਦਾ।
ਹੂੰ
ਇਹ ਜਿਹੜੀ ਬਿਜਲੀ ਖਾਂਦਾ ਹੈ, ਇਹ ਆਪਦੀ ਬਿਜਲੀ ਖਾਂਦਾ।
ਹੂੰ।
ਇਹ ਲੈ ਦੇ ਕੇ ਮਤਲਬ 1 ਵਾਟ ਤੋਂ ਵੱਧ ਬਿਜਲੀ ਨਹੀਂ ਲੈਂਦਾ, 1 ਵਾਟ ਵੀ ਨਹੀਂ ਲੈਂਦਾ।
ਅੱਛਾ।
ਔਰ ਉਹ ਵੀ ਇਹ ਬੋਰਡ ਵਾਲੇ ਪਾਸੇ ਹੁੰਦੀ ਹੈ, ਖਪਤਕਾਰ ਵਾਲੇ ਪਾਸੇ ਨਹੀਂ ਹੁੰਦੀ।
ਅੱਛਾ।
ਇਹਦੀ ਆਪਦੀ ਸੈਲਫ ਕੰਜ਼ੰਪਸ਼ਨ ਹੈ। ਇਹਦੀ ਤਾਂ ਕੰਜ਼ੰਪਸ਼ਨ ਹੀ ਬਹੁਤ ਜ਼ਿਆਦਾ ਸੀ।
ਹੂੰ
ਜਿੰਨੀ ਬਿਜਲੀ ਦੀ ਖਪਤ ਇਹ meter ਖੁਦ ਕਰਦਾ ਆਪਦੇ ਚੱਲਣ ਵਾਸਤੇ, ਇਹਦੀ ਖਪਤ ਇਹਦੇ ਨਾਲੋਂ ਮਤਲਬ ਘੱਟੋ ਘੱਟ ਵੀ 15 ਤੋਂ 20 ਗੁਣਾ ਖਪਤ ਹੈ ਇਹਦੀ।
ਹੂੰ। ਅੱਛਾ।
ਇਹਦਾ ਬਿਜਲੀ ਬਹੁਤ ਖਾਂਦੇ ਤੇ।
ਲੋਕਾਂ ਨੇ ਇਹ ਮਨਾਂ 'ਚ ਵਹਿਮ ਹੈ ਕਿ ਜੇ ਇਹ ਲਾਤਾ, ਇਹ ਵੀ ਤਾਂ ਖਪਤ ਕੁਛ ਕਰੂਗਾ, ਇਹ ਵੀ ਬਿਜਲੀ ਖਾਊਗਾ।
ਹਾਂ, ਨਹੀਂ ਨਹੀਂ ਨਹੀਂ, ਇਹ ਤਾਂ ਤੁਸੀਂ ਇਹ ਮੰਨ ਕੇ ਚੱਲੋ ਵੀ ਪਹਿਲਾਂ ਕਿੰਨੀਆਂ ਵੱਡੀਆਂ ਵੱਡੀਆਂ ਆਪਾਂ ਵੱਡੇ ਸੈੱਲ ਪਾਉਂਦੇ ਤੇ ਹੋਰ ਪਾਉਂਦੇ ਤੇ ਹੁਣ ਮਾੜਾ ਜਿਹਾ ਸੈੱਲ ਪਾਇਆ ਹੁੰਦਾ, ਘੜੀ ਕਿੰਨਾ ਚਿਰ ਚੱਲਦੀ ਹੈ ਜੀ? ਉਹ ਸਾਲਾਂ ਦਾ ਹਿਸਾਬ ਕੱਢ ਜਾਂਦੀ ਹੈ ਪੂਰਾ ਭਰ ਸੈੱਲ ਨਾਲ।
ਹਿਸਾਬ ਨਾਲ ਜਾਂਦੀ ਹੈ। ਹੂੰ
ਇਹਨਾਂ ਦੀ ਖਪਤ ਇੰਨੀ ਕੀ ਹੁੰਦੀ ਹੈ?
ਹੂੰ
ਇਹੀ ਤਾਂ ਆਪਾਂ ਪਹਿਲਾਂ ਗੱਲ ਕਰਕੇ ਤਾਂ ਪੱਖਿਆਂ ਦੀ ਪੁਰਾਣੇ ਤੇ ਨਵੇਂ ਮਾਡਲ ਦੀ ਆਹੀ ਦਾ ਫਰਕ ਹੈ।
ਹੂੰ
ਇਹ ਘੱਟੋ ਘੱਟ ਵੀ 20 ਤੋਂ 25 ਗੁਣਾ ਵੱਧ ਬਿਜਲੀ ਖਾਂਦਾ ਇਹ meter ਇਹਦੇ ਮੁਕਾਬਲੇ।
ਹੂੰ।
ਇਹ ਤਾਂ ਖਾਂਦਾ ਹੀ ਨਹੀਂ ਹੈ।
ਤਾਂ ਮਤਲਬ ਹੁਣ ਜੇ ਘਰ ਦੇ ਵਿੱਚ ਚੈੱਕ ਰੱਖਣਾ ਹੈ, ਜਿਵੇਂ ਆਪਾਂ ਮੋਬਾਈਲ ਦੇ ਉੱਤੇ ਆਪਾਂ ਨੂੰ ਆਪਸ਼ਨ ਆ ਜਾਂਦੀ ਹੈ ਕਿ ਡਾਟਾ ਕਿੰਨਾ ਕੰਜ਼ਿਊਮ ਕਰ ਲਿਆ, ਇਹ ਤੁਹਾਡੇ ਕੋਲ ਆਪਣਾ।
ਹਾਂ, ਵੀ ਡਾਟਾ ਕਿੰਨਾ, ਜਿਵੇਂ ਤੁਸੀਂ ਆਪਦੇ ਘਰੇ ਆਪਦਾ meter ਰੱਖ ਲਓ,
ਹੂੰ।
ਇਹ ਤੁਹਾਨੂੰ ਇੰਡੀਕੇਟ ਕਰੂ, ਇਹਦੇ ਨਾਲ ਮਿਲਾਉਂਦੇ ਰਹੋ।
ਜੀ।
ਤੁਸੀਂ ਬਕਸੇ ਕੋਲੇ ਜਾ ਕੇ ਆਪਦੀ ਰੀਡਿੰਗ ਲੈ ਕੇ ਆਓ।
ਹੂੰ
ਇੱਕ ਬੰਦੇ ਨੇ ਕਮੈਂਟਾਂ 'ਚ ਲਿਖਿਆ ਸੀ, ਕਹਿੰਦਾ ਮੈਂ ਉੱਥੇ ਦੱਸਣ ਗਿਆ ਤੇ ਵੀ ਮੇਰਾ meter, ਕਹਿੰਦਾ ਉਹ ਕਹਿੰਦਾ ਵੀ ਤੇਰੇ ਬਕਸੇ ਕੋਲੇ ਕੀ ਖੜਾ ਕਰਦਾ ਸੀ, ਤੇਰੇ ਤੇ ਪਰਚਾ ਦਰਜ ਹੋਊ।
ਹੂੰ
ਇਹ ਬਕਵਾਸਬਾਜ਼ੀਆਂ ਨੇ, ਕੋਈ ਪਰਚੇ ਦਰਜ ਨਹੀਂ ਹੁੰਦੇ।
ਹੂੰ
ਤੁਸੀਂ ਆਪਦੇ meter ਦੀ ਰੀਡਿੰਗ ਚਾਹੇ ਰੋਜ਼ ਕੀ 10 ਵਾਰ ਲੈ ਕੇ ਆਓ, ਤੁਹਾਨੂੰ ਕੋਈ ਬੰਦਾ ਇਤਰਾਜ਼ ਨਹੀਂ ਕਰ ਸਕਦਾ।
ਹੂੰ।
ਔਰ ਉਹਦੀ ਰੀਡਿੰਗ ਤੇ ਇਹਦੀ ਰੀਡਿੰਗ ਅਗਰ ਤੁਸੀਂ ਲਗਾਤਾਰ ਲਿਖ ਰਹੇ ਹੋ, ਮੈਂ ਵੀ ਗੱਲ ਕਲੀਅਰ ਕਰਦਾ, ਜਿਹੜਾ ਤੁਸੀਂ ਕੋਈ ਪੇਪਰ 6 ਮਹੀਨਿਆਂ ਤੋਂ ਬਿਨਾਂ ਕਿਸੇ ਰੀਜਨ ਤੇ ਲਗਾਤਾਰ ਲਿਖ ਰਹੇ ਹੋ ਡਾਇਰੀ ਵਾਂਗੂ, ਤਾਂ ਉਸ ਤੋਂ ਬਾਅਦ ਇਹ ਬਕਾਇਦਾ ਸਬੂਤ ਦੇ ਤੌਰ ਤੇ ਐਵੀਡੈਂਸ ਗਿਣਿਆ ਜਾਂਦਾ ਹੈ।
ਅੱਛਾ।
ਅਗਰ ਅਸੀਂ ਸਾਲ ਤੋਂ ਰੀਡਿੰਗ ਲੈ ਰਹੇ ਹਾਂ, 6 ਮਹੀਨੇ ਤੋਂ ਵੱਧ ਪੁਰਾਣਾ ਹੋ ਗਿਆ।
ਹੂੰ। ਜੀ।
ਜੇ ਕੋਈ ਡਿਸਪਿਊਟ ਕ੍ਰੀਏਟ ਹੋ ਜਾਏ ਤਾਂ ਉਹਨਾਂ ਨੂੰ ਇਹਨੂੰ ਧਿਆਨ 'ਚ ਦੇਣਾ ਪਊਗਾ। ਉਹ ਇਹ ਨਹੀਂ ਕਹਿ ਸਕਦੇ ਵੀ ਅਸੀਂ ਨਹੀਂ ਮੰਨਦੇ।
ਹੁਣ ਇਹਨੂੰ ਵੀ ਪਾਰਟੀ ਬਣਾਉਣਾ ਪਊਗਾ।
ਇਹ ਪਾਰਟੀ ਬਣਦਾ ਵੀ ਇਹ meter ਇੰਨੇ ਦੇਰ ਤੋਂ ਇਹਦੇ ਨਾਲ ਮੈਚ ਪੈਰ ਮਿਲਾ ਕੇ ਚੱਲ ਰਿਹਾ ਸੀ, ਹੁਣ ਇਹਦਾ ਫਰਕ ਆ ਗਿਆ, ਤਸੱਲੀ ਕਰੋ ਇਹਦੀ।
ਹੂੰ ਹੂੰ। ਜੀ।
ਠੀਕ ਹੈ jai singh ਜੀ, ਧੰਨਵਾਦ।
ਜੀ।
ਤੁਸੀਂ ਇਹ ਵੀ ਇੱਕ ਨਵੀਂ ਅਵੇਅਰਨੈਸ ਲੋਕਾਂ ਨੂੰ ਦਿੱਤੀ ਹੈ, ਤਾਂ ਅਸੀਂ ਆਸ ਕਰਦੇ ਹਾਂ ਕਿ ਇਸ ਤੋਂ ਲੋਕੀ ਜਾਣ ਕੇ ਜਿਨ੍ਹਾਂ ਜਿਨ੍ਹਾਂ ਦੇ ਖਪਤ ਜ਼ਿਆਦਾ ਹੋ ਰਹੀ ਹੈ ਬਿਜਲੀ ਦੀ, ਉਹ ਆਪਣੇ ਘਰਾਂ ਦੇ ਵਿੱਚ ਇਸ ਡਿਵਾਈਸ ਦਾ ਇਸਤੇਮਾਲ ਕਰਨਗੇ ਔਰ ਕੰਟਰੋਲ ਜਿਹੜਾ ਕਿਉਂਕਿ ਆਪਣੇ ਹੱਥ ਦੇ ਵਿੱਚ ਹੀ ਹੈ, ਜਿਵੇਂ jai singh ਜੀ ਨੇ ਵੀ ਕਿਹਾ ਕਿ ਬਿਜਲੀ ਨੂੰ ਵੱਧ ਯੂਜ਼ ਕਰਨਾ, ਘੱਟ ਯੂਜ਼ ਕਰਨਾ, ਸਭ ਆਪਣੇ ਹੱਥ ਦੇ ਵਿੱਚ ਕੰਟਰੋਲ ਹੈ, ਬਟ ਕੁਝ ਪੈਰਾਮੀਟਰਸ ਹੁੰਦੇ ਨੇ, ਕੁਝ ਚੀਜ਼ਾਂ ਹੁੰਦੀਆਂ ਨੇ ਜਿਸ ਦਾ ਅਸੀਂ ਇਸਤੇਮਾਲ ਕਰਕੇ ਇੱਕ ਅਵੇਅਰਨੈਸ ਜਿਹੜੀ ਹੈਗੀ ਉਹ ਜ਼ਰੂਰ ਲੈ ਕੇ ਆ ਸਕਦੇ ਹਾਂ।
ਨਹੀਂ ਨਹੀਂ, ਹਾਂ।
ਕੈਮਰਾ ਪਰਸਨ ਵਤਨ ਗਗਨਦੀਪ ਸਿੰਘ, pro Punjab TV.